ਤੇਰਾ ਬੜਾ ਨਹੀਂ ਸ਼ੱਕ।
ਰਾਤੀ ਸਵੇਰੇ ਅਸੀਂ ਸਵੇਰੇ ਪੰਜ ਵਜੇ ਉੱਠਿਆ ਵਾਂ, ਮੈਂ ਡੰਗਰਾਂ ਨੂੰ ਪੱਠੇ ਪਾਉਣ ਗਿਆ ਤੇ ਘਰ ਦੀ ਦਰਵਾਜ਼ਾ ਖੋਲ੍ਹਿਆ ਤੇ ਅੰਦਰਲੇ ਬੰਨੇ ਦਰਵਾਜ਼ਾ ਬੰਦ ਸੀ। ਤੇ ਜਦੋਂ ਮੈਂ ਬਾਹਰ ਗਿਆ ਵਾਂ, ਬਾਹਰਲੇ ਬੰਨੇ ਜਾ ਕੇ ਵੇਖਿਆ ਤੇ ਸਾਰੀ ਗ੍ਰਿਲ ਟੁੱਟੀ ਪਈ ਸੀ। ਸਾਡਾ ਦਸ ਗਿਆਰਾਂ ਤੋਲੇ ਸੋਨਾ ਸੀ ਤੇ ਸਾਡਾ ਉੱਨੀ ਹਜ਼ਾਰ ਰੁਪਏ ਕੈਸ਼ ਸੀ। ਰਾਤੀ ਸਵੇਰੇ ਅਸੀਂ ਸਵੇਰੇ ਪੰਜ ਵਜੇ ਉੱਠਿਆ ਵਾਂ, ਮੈਂ ਡੰਗਰਾਂ ਨੂੰ ਪੱਠੇ ਪਾਉਣ ਗਿਆ ਤੇ ਘਰ ਦੀ ਦਰਵਾਜ਼ਾ ਖੋਲ੍ਹਿਆ ਤੇ ਅੰਦਰਲੇ ਬੰਨੇ ਦਰਵਾਜ਼ਾ ਬੰਦ ਸੀ। ਉਹਨਾਂ ਸਟੂਲ ਲਾਇਆ ਦਾ ਸੀ ਅੰਦਰਲੇ ਬੰਨੇ। ਮੈਨੂੰ ਉਹਨਾਂ ਆਵਾਜ਼ ਮਾਰੀ ਹੈ ਕਿ ਦਰਵਾਜ਼ਾ ਬੰਦ ਵਾ। ਜਦੋਂ ਮੈਂ ਬਾਹਰ ਗਿਆ ਵਾਂ, ਬਾਹਰਲੇ ਬੰਨੇ ਜਾ ਕੇ ਵੇਖਿਆ ਤੇ ਸਾਰੀ ਗ੍ਰਿਲ ਟੁੱਟੀ ਪਈ ਸੀ। ਫਿਰ ਅਸੀਂ ਸਰਪੰਚ ਸਾਹਿਬ ਨੂੰ ਫੋਨ ਕੀਤਾ। ਸਾਡਾ ਦਸ ਗਿਆਰਾਂ ਤੋਲੇ ਸੋਨਾ ਸੀ ਤੇ ਸਾਡਾ ਉੱਨੀ ਹਜ਼ਾਰ ਰੁਪਏ ਕੈਸ਼ ਸੀ।
ਕਿੰਨੇ ਕੁ ਵਜੇ ਦੀ ਘਟਨਾ ਵਾ?
ਇਸ ਟਾਈਮ ਨਹੀਂ ਪਤਾ ਸਰ। ਹਾਂ, ਸਵੇਰੇ ਪਤਾ ਲੱਗਾ। ਅੰਦਰੋਂ ਸਾਰੀਆਂ ਦੋ ਅਲਮਾਰੀਆਂ ਉਹ ਵੀ ਫੋਲੀ ਦੀਆਂ, ਬੈੱਡ ਫੋਲੇ ਰਿਹਾ, ਟਰੰਕ ਫੋਲੇ ਰਿਹਾ, ਸਾਡਾ ਸਟੋਰ ਸਾਰਾ ਫੋਲਿਆ ਦਾ।
ਕੀ ਕੀ ਸਮਾਨ ਚੋਰੀ ਹੋਇਆ ਤੁਹਾਡਾ?
ਸੋਨਾ ਸੀ ਨਾ, ਸੋਨਾ ਦਸ ਗਿਆਰਾਂ ਤੋਲੇ ਸੋਨਾ ਸੀ, ਕੈਸ਼ ਸਾਰਾ ਉੱਨੀ ਹਜ਼ਾਰ ਰੁਪਏ।
ਕਿੰਨਾ? ਕੈਸ਼ ਵੀ ਕੋਈ ਚੋਰੀ ਹੋਇਆ?
ਮੰਗ ਹੈ ਇਨਸਾਫ ਦੀ ਗੱਲ ਨਹੀਂ ਕਿ ਜਿਹੜੇ ਚੋਰਾਂ ਨੂੰ ਪਕੜਿਆ ਜਾਵੇ, ਗਾੜੀ ਤੋਂ ਆ ਕੰਮ ਨਾ ਹੋਵੇ।
ਘਟਨਾ ਇਹ ਹੋਈ ਹੈ ਜੀ, ਰਾਤ ਨੂੰ ਇਹ ਸੁੱਤੇ ਸੀਗੇ ਬਾਹਰ, ਕੂਲਰ ਲਾ ਕੇ ਸਾਰਾ ਟੱਬਰ ਬਾਹਰ ਸੁੱਤਾ ਸੀਗਾ। ਰਾਤ ਕਿਤੇ ਚੋਰ ਆਏ ਆ ਪੰਜ ਚਾਰ ਜਣੇ, ਉਹਨਾਂ ਬਾਹਰੋਂ ਗਰਿੱਲ ਪੁੱਟ ਕੇ ਅੰਦਰ ਵੜ ਕੇ ਅੰਦਰੋਂ ਕੁੰਡੀਆਂ ਲਾ ਲਈਆਂ ਵਾ, ਅੰਦਰੋਂ ਕਮਰੇ ਇਹਨਾਂ ਨੇ ਬੰਦ ਕਰਤੇ ਆ ਤੇ ਅੰਦਰ ਵੜ ਕੇ ਇਹਨਾਂ ਦੀ ਜਿਹੜੇ ਚੋਰਾਂ ਨੇ ਲਾਕ ਲੂਕ ਤੋੜ ਕੇ ਸਾਰੇ ਤੇ ਇਹਨਾਂ ਦਾ ਦਸ ਬਾਰਾਂ ਤੋਲੇ ਸੋਨਾ ਸੀਗਾ ਉਹ ਲੈ ਗਏ ਆ ਤੇ ਵੀਹ ਕੁ ਹਜ਼ਾਰ ਰੁਪਈਆ ਕੈਸ਼ ਸੀਗਾ ਉਹ ਲੈ ਗਏ ਆ। ਪੁਲਿਸ ਨੂੰ ਸ਼ਿਕਾਇਤ ਹੋਈ ਹੈ ਜੀ, ਐਫ ਆਰ ਆਈ ਦਰਜ ਹੋਈ ਆ, ਹੁਣ ਵੀ ਮੁਲਾਜ਼ਮ ਆਏ ਆ ਡਾਕਟਰ ਲੈ ਕੇ ਤੇ ਕਾਰਵਾਈ ਕਰਨ ਦੇ ਆ।
ਕਿੰਨਾ ਕੁ ਨੁਕਸਾਨ ਹੋਇਆ ਸਮਾਨ?
ਨੁਕਸਾਨ ਲਗਭਗ ਬਾਰਾਂ ਤੇਰਾਂ ਲੱਖ ਦੇ ਲਗਭਗ ਹੋ ਹੀ ਗਿਆ ਜੀ।